ਸ਼੍ਰੋਮਣੀ ਅਕਾਲੀ ਦਲ ਨੂੰ ਸ਼ਹਿਰ 'ਚ ਮਜ਼ਬੂਤ ਬਣਾਉਣ ਲਈ ਅੱਜ ਮਾਲਵਾ ਜ਼ੋਨ 2 ਦੇ ਪ੍ਰਧਾਨ ਹਰਪਾਲ ਜੁਨੇਜਾ ਅਤੇ ਸ਼ਹਿਰੀ ਪ੍ਰਧਾਨ ਕੁਲਵਿੰਦਰ ਸਿੰਘ ਵਿੱਕੀ ਰਿਵਾਜ ਵੱਲੋਂ ਨੌਜਵਾਨਾਂ ਨੂੰ ਵੱਖ-ਵੱਖ ਅਹੁਦਿਆਂ 'ਤੇ ਨਿਯੁਕਤੀ ਪੱਤਰ ਦਿੱਤੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਮਾਲਵਾ ਜ਼ੋਨ 2 ਦੇ ਪ੍ਰਧਾਨ ਹਰਪਾਲ ਜੁਨੇਜਾ ਨੇ ਕਿਹਾ ਕਿ 2017 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਤੀਜੀ ਵਾਰ ਸਰਕਾਰ ਲਿਆਉਣ ਲਈ ਨੌਜਵਾਨਾਂ ਨੂੰ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ। ਅੱਜ ਇਸ ਮੌਕੇ ਅੰਮ੍ਰਿਤਪਾਲ ਸਿੰਘ ਪਾਲੀ ਨੂੰ ਸ਼ਹਿਰੀ ਮੀਤ ਪ੍ਰਧਾਨ ਨਿਯੁਕਤ ਕੀਤਾ ਗਿਆ। ਅੰਮ੍ਰਿਤਪਾਲ ਸਿੰਘ ਪਾਲੀ ਨੇ ਕਿਹਾ ਕਿ ਉਹ ਜੋ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਗਈ ਹੈ, ਉਸ ਨੂੰ ਉਹ ਬਾਖੂਬੀ ਤੇ ਇਮਾਨਦਾਰੀ ਨਾਲ ਨਿਭਾਉਣਗੇ।
ਯੂਥ ਅਕਾਲੀ ਦਲ, ਯੂਥ ਅਕਾਲੀ ਦਲ, ਹਰਪਾਲ ਜੁਨੇਜਾ।
ਮੈਂ ਸਮਝਦਾ ਅੱਜ 2017 ਦਾ ਜਿਹੜਾ ਚੋਣ ਹੈ, ਉਹਦਾ ਚੋਣ ਮੈਦਾਨ ਪੂਰਾ ਭਖ ਚੁੱਕਿਆ ਹੈ। ਅੱਜ ਹਰ ਤਰ੍ਹਾਂ ਦੀਆਂ ਪਾਰਟੀਆਂ 'ਚੋਂ, ਚਾਹੇ ਕਾਂਗਰਸ ਹੈ, ਚਾਹੇ ਟੋਪੀਆਂ ਵਾਲੀ ਦੀ ਨਵੀਂ ਪਾਰਟੀ ਹੈ, ਚਾਹੇ ਹੋਰ ਜਿਹੜੀ ਅੱਜ ਕੱਲ੍ਹ ਆਵਾਜ਼ੇ ਪੰਜਾਬ ਪਾਰਟੀ ਬਣਾਉਣ ਦੀ ਗੱਲ ਚੱਲੀ ਸੀ ਸਰਦਾਰ ਨਵਜੋਤ ਸਿੰਘ ਸਿੱਧੂ ਵੱਲੋਂ, ਸਾਰਿਆਂ ਦਾ ਲਗਭਗ ਖੰਡਾਰਾ ਪੈ ਚੁੱਕਿਆ। ਇੱਕੋ ਇੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਜਿਹੜੀ ਪਾਰਟੀ ਨੇ, ਇਹਨਾਂ ਨੇ ਪੰਜਾਬ 'ਚ ਪਿਛਲੇ 9 ਸਾਲਾਂ 'ਚ ਇੱਕ ਪੰਜਾਬ ਦੀ ਭਾਈਵਾਲਤਾ ਤੇ ਪੰਜਾਬ 'ਚ ਵਿਕਾਸ ਦੀ ਹਨੇਰੀ ਲਿਆਂਦੀ ਹੈ। ਉਹਨੂੰ ਦੇਖਦੇ ਹੋਏ ਜਿਹੜਾ ਪੰਜਾਬ ਦਾ ਨੌਜਵਾਨ ਹੈ, ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਫੜ ਕੇ ਦਿਨ ਰਾਤ ਜਿਹੜੇ ਅਗਲੇ ਰਹਿਣ ਆਉਣ ਵਾਲੇ 4-5 ਮਹੀਨੇ ਨੇ, ਦੁਬਾਰਾ ਤੋਂ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਸੁਪਨਾ ਹੈ ਤੇ 25 ਸਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ, ਉਸ ਨੂੰ ਤੁਸੀਂ ਅੱਜ ਆਪਦੀ ਅੱਖੀਂ ਦੇਖ ਰਹੇ ਹੋ, ਮਨ ਬਣਾ ਚੁੱਕੇ ਨੇ। ਅੱਜ ਮਾਲਵਾ ਜ਼ੋਨ ਪ੍ਰਧਾਨ ਹੋਣ ਦੇ ਨਾਤੇ ਮੈਂ ਚੁੱਕੇ ਮਾਲਵਾ ਜ਼ੋਨ ਦੇ ਅਹੁਦੇਦਾਰ ਬਣਾਏ ਨੇ, ਤਾਂ ਕੁਛ IT wing ਦੇ ਤੇ ਕੁਛ ਵਪਾਰ ਵਿੰਗ ਦੇ ਅਹੁਦੇਦਾਰ ਸਾਹਿਬਾਨ ਵੀ ਬਣਾਏ ਨੇ। ਔਰ ਜੋ ਨੌਜਵਾਨਾਂ 'ਚ ਮੈਨੂੰ ਉਤਸ਼ਾਹ ਦਿਖ ਰਿਹਾ, 2017 'ਚ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਬਣਨੀ ਲਗਭਗ ਤੈਅ। ਮੈਂ ਸਮਝਦਾ ਜਿਹੜਾ ਭਲਵਾਨ ਲੜਾਈ ਤੋਂ ਪਹਿਲਾਂ ਹੀ ਕਹਿ ਦੇ ਵੀ ਮੇਰੀ ਇਹ ਲਾਸਟ ਲੜਾਈ ਹੈ, ਇਹਦਾ ਮਤਲਬ ਉਹ ਹਾਰ ਮੰਨ ਕੇ ਲੜਾਈ ਲੜ ਰਿਹਾ ਹੈ। ਔਰ ਤੁਸੀਂ ਵੀ ਦੇਖਿਆ ਪੂਰੇ ਹਿੰਦੁਸਤਾਨ 'ਚੋਂ ਕਾਂਗਰਸ ਦਾ ਸਫਾਇਆ ਹੋ ਚੁੱਕਿਆ ਹੈ। ਆਉਣ ਵਾਲੀ 30 ਤਰੀਕ ਨੂੰ ਪੰਜਾਬ ਦੇ ਜਿਹੜੇ ਸਰਪ੍ਰਸਤ ਨੇ ਯੂਥ ਅਕਾਲੀ ਦਲ ਦੇ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ, ਪੰਜਾਬ ਪੰਜਾਬੀਆਂ ਦੇ ਨਾਂ ਤੇ ਇੱਕ ਅਸੀਂ ਮੋਟਰਸਾਈਕਲ ਰੈਲੀ ਕਰਨ ਜਾ ਰਹੇ ਹਾਂ, ਰੋਡ ਸ਼ੋਅ ਕਰਨ ਜਾ ਰਹੇ ਹਾਂ, ਜਿਹੜਾ ਮੋਹਾਲੀ ਤੋਂ ਸ਼ੁਰੂ ਹੋ ਕੇ ਪਟਿਆਲੇ ਦੇ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ ਸਾਹਿਬ ਮੋਤੀ ਬਾਗ ਗੁਰਦੁਆਰਾ ਸਾਹਿਬ 'ਚ ਖਤਮ ਹੋਊਗਾ। ਉਸ ਦਿਨ ਤੁਸੀਂ ਆਪ ਦੇਖੋਗੇ ਪੰਜਾਬ ਦੇ ਯੂਥ ਦਾ ਜਿਹੜਾ ਹੜ੍ਹ ਹੈ, ਉਹ ਸੜਕਾਂ ਤੇ ਤੁਹਾਨੂੰ ਆਪ ਆਪ ਦੀ ਅੱਖੀਂ ਦਿਖੂਗਾ। ਜਿਹੜੇ ਦਿੱਲੀ 'ਚ ਇਹਨਾਂ ਟੋਪੀਆਂ ਵਾਲੇ ਨੇ, ਕੇਜਰੀਵਾਲ ਨੇ ਝੂਠ ਸੱਚ ਬੋਲ ਕੇ ਆਪਦੀ ਉੱਤੇ ਸਰਕਾਰ ਬਣਾਈ ਸੀ, ਮੈਂ ਵਾਈਫਾਈ ਦੇ ਦੂੰ, ਨੌਕਰੀਆਂ ਦੇ ਦੂੰ ਨੌਜਵਾਨਾਂ ਨੂੰ, ਉੱਤੇ ਦੀਆਂ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੂੰ ਸੁਰੱਖਿਆ ਦੇ ਦੂੰ, ਉਹ ਸਾਰਾ ਕੁਝ ਹੀ ਅੱਜ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਰਹਿਨੁਮਾਈ 'ਚ ਦਿੱਤਾ ਗਿਆ। ਔਰ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਦੀ ਰਹਿਨੁਮਾਈ 'ਚ ਜੋ ਨੌਜਵਾਨਾਂ ਨੂੰ ਮਾਣ 2012 'ਚ ਮਿਲਿਆ, ਉਹ 2017 'ਚ ਤੁਸੀਂ ਟਿਕਟਾਂ ਦੀ ਵੰਡ ਜਿਹੜੀ ਹਰ ਪਾਰਟੀ ਕਰ ਰਹੀ, ਅਸੀਂ ਨੌਜਵਾਨਾਂ ਨੂੰ ਟਿਕਟਾਂ ਦੇਵਾਂਗੇ, ਉਹ ਤੁਸੀਂ 2017 'ਚ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਤੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੌਜਵਾਨਾਂ ਨੂੰ ਜਿਹੜੀਆਂ ਟਿਕਟਾਂ ਪਾਰਟੀਆਂ ਟਿਕਟਾਂ ਦੇਣਗੀਆਂ ਨੌਜਵਾਨਾਂ ਨੂੰ, ਉਹ ਤੁਹਾਨੂੰ ਦੇਖੋ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਨੇ ਕਿੰਨੇ ਨੌਜਵਾਨਾਂ ਨੂੰ ਟਿਕਟਾਂ ਦਿੱਤੀਆਂ। ਔਰ ਇੱਕ ਲਾ ਮਿਸਾਲ ਇਕੱਠ ਹੋਣ ਜਾ ਰਿਹਾ 30 ਜਿਹੜੀ ਆਉਣ ਵਾਲੀ 30 ਤਰੀਕ ਹੈ, ਗੁਰਦੁਆਰਾ ਮੋਤੀ ਬਾਗ ਸਾਹਿਬ ਉਹਦੀ ਸਮਾਪਤੀ ਹੋਊਗੀ ਰੋਡ ਸ਼ੋਅ ਦੀ।
ਜਿੱਥੇ ਧੰਨਵਾਦੀ ਹਾਂ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਮੇਰੇ ਪ੍ਰਧਾਨ ਮਾਲਵਾ ਜ਼ੋਨ 2 ਦੇ ਹਰਪਾਲ ਜੁਨੇਜਾ ਜੀ ਅਤੇ ਮੇਰੇ ਅਜੀਜ਼ ਕੁਲਵਿੰਦਰ ਸਿੰਘ ਵਿੱਕੀ ਰਿਵਾਜ ਜੀ, ਤੇ ਉੱਥੇ ਹੀ ਧੰਨਵਾਦੀ ਹਾਂ ਮੈਂ ਪਟਿਆਲੇ ਸ਼ਹਿਰ ਦੇ ਜਿਹੜੇ ਮੇਰੇ ਨਾਲ ਖੜੇ ਲੋਕ, ਜਿਹੜੇ ਯੂਥ ਮੇਰੇ ਨਾਲ ਆਇਆ, ਇੰਨੇ ਵੱਡੇ ਮਾਣ ਸਤਿਕਾਰ ਨਾਲ ਮੈਨੂੰ ਨਵਾਜਿਆ, ਮਾਲਵਾ ਜ਼ੋਨ 2 ਦਾ ਸੀਨੀਅਰ ਮੀਤ ਪ੍ਰਧਾਨ ਬਣਾਇਆ ਗਿਆ। ਉੱਥੇ ਹੀ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਦਾ ਬੀੜਾ ਚੱਕਦਾ ਅਤੇ ਮਿਸ਼ਨ 2017 ਨੂੰ ਨੇਪਰੇ ਚਾੜਨ ਵਾਸਤੇ ਤਨ ਮਨ ਧਨ ਨਾਲ ਸੇਵਾ ਕਰਾਂ।